ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਡੇ YouTube channel ਤੇ ਬਹੁਤ-ਬਹੁਤ ਸਵਾਗਤ ਹੈ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤਰੀ ਵਾਲਾ ਚਿਕਨ ਬਣਾ ਕੇ ਤਿਆਰ ਕਰਾਂਗੇ। ਇੱਥੇ ਮੈਂ ਅੱਧਾ ਕਿਲੋ ਚਿਕਨ ਲਿਆ ਹੈ। ਚਿਕਨ ਦੇ ਵਿੱਚ ਨਮਕ ਪਾਵਾਂਗੇ 1 ਚਮਚ, 1 ਚਮਚ ਗਰਮ ਮਸਾਲਾ ਪਾਵਾਂਗੇ, 1 ਚਮਚ ਲਾਲ ਮਿਰਚ ਪਾਊਡਰ ਪਾਵਾਂਗੇ, 1 ਚਮਚ ਹਲਦੀ ਪਾਊਡਰ ਪਾਵਾਂਗੇ। ਇੱਥੇ ਵੱਡੇ ਸਾਈਜ਼ ਦਾ ਅੱਧਾ ਨਿੰਬੂ ਲਵਾਂਗੇ, ਨਿੰਬੂ ਦਾ ਰਸ ਪਾਵਾਂਗੇ। ਇੱਥੇ ਮੈਂ 250 ਗ੍ਰਾਮ ਚਿਕਨ ਲਿਆ ਹੈ ਜੀ। ਮੈਂ ਇਸ ਨੂੰ ਚੰਗੀ ਤਰ੍ਹਾਂ ਧੋ ਲਿਆ ਸੀ ਤੇ ਹੁਣ ਆਪਾਂ ਇਸ ਨੂੰ ਮੈਰੀਨੇਟ ਕਰ ਲਵਾਂਗੇ। ਕੱਦੂਕਸ ਕਰਕੇ ਅਦਰਕ ਪਾਵਾਂਗੇ ਤੇ ਹੁਣ ਆਪਾਂ ਇਹ ਸਭ ਨੂੰ ਮਿਕਸ ਕਰ ਲਵਾਂਗੇ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ, ਵੀਡੀਓ ਨੂੰ ਲਾਈਕ ਸ਼ੇਅਰ ਕਰਿਓ। ਜੇ ਤੁਸੀਂ ਸਾਡੀ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਤਾਂ ਅਸੀਂ ਇਸ ਤੋਂ ਪਹਿਲਾਂ ਵੀ ਕਈ ਹੋਰ ਵੀਡੀਓਜ਼ ਬਣਾਈਆਂ ਨੇ, ਤੁਸੀਂ ਉਹ ਵੀਡੀਓਜ਼ ਵੀ ਜ਼ਰੂਰ ਦੇਖਿਓ ਜੀ। ਮੈਰੀਨੇਸ਼ਨ ਕਰਕੇ ਆਪਾਂ ਚਿਕਨ ਨੂੰ 15 ਮਿੰਟਾਂ ਦੇ ਲਈ ਰੱਖ ਦੇਵਾਂਗੇ। ਜੇ ਆਪਣੇ ਕੋਲ ਜ਼ਿਆਦਾ ਟਾਈਮ ਹੋਵੇ ਤਾਂ ਆਪਾਂ ਅੱਧੇ ਘੰਟੇ ਲਈ ਵੀ ਰੱਖ ਸਕਦੇ ਹਾਂ। ਇਸ ਤਰੀਕੇ ਦੇ ਨਾਲ ਮਸਾਲੇ ਅੰਦਰ ਤੱਕ ਚੰਗੀ ਤਰ੍ਹਾਂ ਰਚ ਜਾਣਗੇ ਤੇ ਫਿੱਕਾਪਨ ਨਹੀਂ ਲੱਗੇਗਾ ਤੇ ਚਿਕਨ ਸੌਫਟ ਬਣ ਕੇ ਤਿਆਰ ਹੋਏਗਾ। ਤੇ ਹੁਣ ਆਪਾਂ ਇਸ ਨੂੰ 15 ਮਿੰਟਾਂ ਦੇ ਲਈ ਢੱਕ ਕੇ ਰੱਖ ਦੇਵਾਂਗੇ ਤੇ ਕੁਝ ਮਸਾਲੇ ਲਵਾਂਗੇ, ਜਿਵੇਂ ਸੁੱਕੀ ਲਾਲ ਮਿਰਚ 1, 2 ਤੇਜ ਪੱਤੇ, 1 ਟੁਕੜਾ ਦਾਲਚੀਨੀ, 2 ਇਲਾਇਚੀ ਤੇ 2 ਲੌਂਗ। ਤੇ ਹੁਣ ਆਪਾਂ ਤਰੀ ਵਾਲਾ ਚਿਕਨ ਬਣਾਉਣ ਦੀ ਤਿਆਰੀ ਕਰ ਲੈਂਦੇ ਹਾਂ। ਉਸ ਦੇ ਲਈ ਮੈਂ ਇੱਕ ਕੁੱਕਰ ਲਿਆ ਹੈ ਤੇ 2 ਕੜਛੀਆਂ ਸਰ੍ਹੋਂ ਦਾ ਤੇਲ ਲਵਾਂਗੇ। ਅੱਜ ਆਪਾਂ ਚਿਕਨ ਨੂੰ ਸਰ੍ਹੋਂ ਦੇ ਤੇਲ ਵਿੱਚ ਬਣਾ ਕੇ ਤਿਆਰ ਕਰਾਂਗੇ ਜੀ। ਸਰ੍ਹੋਂ ਦੇ ਤੇਲ ਦੇ ਵਿੱਚ ਚਿਕਨ ਬਹੁਤ ਵਧੀਆ ਬਣ ਕੇ ਤਿਆਰ ਹੋਏਗਾ। ਤੇ ਹੁਣ ਆਪਾਂ ਸਰ੍ਹੋਂ ਦੇ ਤੇਲ ਨੂੰ ਚੰਗੀ ਤਰ੍ਹਾਂ ਗਰਮ ਕਰ ਲਵਾਂਗੇ। ਤੇਲ ਗਰਮ ਹੋ ਚੁੱਕਿਆ ਹੈ। ਇਸ ਤੇਲ ਦੇ ਵਿੱਚ 1 ਚਮਚ ਜੀਰਾ ਪਾਵਾਂਗੇ। ਜੀਰੇ ਨੂੰ ਵੀ ਗੋਲਡਨ ਬਰਾਊਨ ਕਰ ਲਵਾਂਗੇ। 2 ਤੇਜ ਪੱਤੇ ਪਾਵਾਂਗੇ। ਦਾਲਚੀਨੀ ਪਾਵਾਂਗੇ, ਹਿਲਾ ਲਵਾਂਗੇ ਚੰਗੀ ਤਰ੍ਹਾਂ। ਇੱਕ ਸੁੱਕੀ ਲਾਲ ਮਿਰਚ ਪਾਵਾਂਗੇ, ਲੌਂਗ ਪਾਵਾਂਗੇ, ਚੰਗੀ ਤਰ੍ਹਾਂ ਹਿਲਾ ਲਵਾਂਗੇ ਸਾਰੇ ਸੁੱਕੇ ਮਸਾਲਿਆਂ ਨੂੰ। ਇਲਾਇਚੀਆਂ ਪਾਵਾਂਗੇ 2।
ਲਸਣ ਪਾਵਾਂਗੇ। ਆਪਾਂ ਲਸਣ ਥੋੜ੍ਹੀ ਜ਼ਿਆਦਾ ਹੀ ਲਵਾਂਗੇ ਜੀ। ਚੰਗੀ ਤਰ੍ਹਾਂ ਹਿਲਾ ਲਵਾਂਗੇ ਲਸਣ ਨੂੰ ਵੀ। ਹਲਕਾ ਬਰਾਊਨ ਹੋਣ ਤੱਕ ਲਸਣ ਨੂੰ ਪਕਾ ਲਵਾਂਗੇ। ਇੱਕ ਹਰੀ ਮਿਰਚ ਪਾਵਾਂਗੇ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ, ਵੀਡੀਓ ਨੂੰ ਲਾਈਕ ਸ਼ੇਅਰ ਕਰਿਓ ਤੇ ਸਾਨੂੰ ਸਪੋਰਟ ਕਰਿਓ ਜੀ। ਅਸੀਂ ਇਸ ਤੋਂ ਪਹਿਲਾਂ ਵੀ ਕਈ ਹੋਰ ਵੀਡੀਓਜ਼ ਬਣਾਈਆਂ ਨੇ, ਜੇ ਤੁਸੀਂ ਸਾਡੀ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਤਾਂ ਤੁਸੀਂ ਉਹ ਵੀਡੀਓਜ਼ ਵੀ ਜ਼ਰੂਰ ਦੇਖਿਓ ਜੀ। ਇੱਕ ਚਮਚਾ ਅਦਰਕ ਦਾ ਪੇਸਟ ਪਾਵਾਂਗੇ। ਆਪਾਂ ਹਰ ਵਾਰ ਲਸਣ ਪਿਆਜ਼ ਨੂੰ ਕੁੱਟ ਕੇ ਤਾਂ ਪਾਉਣੇ ਹੀ ਆ ਜੀ, ਪਰ ਆਪਾਂ ਜੇ ਇਸ ਤਰੀਕੇ ਨਾਲ ਵੀ ਪਾਵਾਂਗੇ ਤੇ ਬਹੁਤ ਵਧੀਆ ਗਰੇਵੀ ਬਣ ਕੇ ਤਿਆਰ ਹੋਏਗੀ। ਇੱਕ ਕੌਲੀ ਪਿਆਜ਼ ਪਾਵਾਂਗੇ, ਲੰਬੇ ਤੇ ਪਤਲੇ ਕੱਟੇ ਹੋਏ। ਪਿਆਜ਼ ਨੂੰ ਬਰਾਊਨ ਹੋਣ ਤੱਕ ਚੰਗੀ ਤਰ੍ਹਾਂ ਪਕਾ ਲਵਾਂਗੇ। ਅੱਜ ਆਪਾਂ chicken curry ਨੂੰ ਸਰ੍ਹੋਂ ਦੇ ਤੇਲ ਵਿੱਚ ਬਣਾ ਕੇ ਤਿਆਰ ਕਰਾਂਗੇ ਜੀ। ਸਰ੍ਹੋਂ ਦੇ ਤੇਲ ਵਿੱਚ chicken curry ਵਧੀਆ ਬਣ ਕੇ ਤਿਆਰ ਹੋਏਗੀ। ਬਰਾਊਨ ਹੋਣ ਤੱਕ ਪਿਆਜ਼ ਨੂੰ ਚੰਗੀ ਤਰ੍ਹਾਂ ਪਕਾ ਲਵਾਂਗੇ। ਪਿਆਜ਼ ਬਰਾਊਨ ਹੋ ਚੁੱਕੇ ਨੇ। ਤੇ ਹੁਣ ਆਪਾਂ ਕਸ਼ਮੀਰੀ ਲਾਲ ਮਿਰਚ ਪਾਵਾਂਗੇ ਇੱਕ ਚਮਚ। ਇਹ ਮਿਰਚ ਜ਼ਿਆਦਾ ਤਿੱਖੀ ਨਹੀਂ ਹੁੰਦੀ ਜੀ, ਇਸ ਦੇ ਨਾਲ ਗਰੇਵੀ ਦੇ ਵਿੱਚ ਕਲਰ ਵਧੀਆ ਆਏਗਾ। ਇੱਕ ਟਮਾਟਰ ਪਾਵਾਂਗੇ ਰਫਲੀ ਚੌਪ ਕੀਤਾ ਹੋਇਆ। ਟਮਾਟਰ ਨੂੰ ਚੰਗੀ ਤਰ੍ਹਾਂ ਹਿਲਾ ਲਵਾਂਗੇ। ਟਮਾਟਰ ਚੰਗੀ ਤਰ੍ਹਾਂ ਪੱਕ ਜਾਏ, ਇਸ ਦੇ ਲਈ ਆਪਾਂ ਟਮਾਟਰ ਉੱਪਰ ਨਮਕ ਪਾਵਾਂਗੇ ਅੱਧਾ ਚਮਚ। ਨਮਕ ਜ਼ਿਆਦਾ ਨਹੀਂ ਪਾਵਾਂਗੇ, ਸਵਾਦ ਅਨੁਸਾਰ ਪਾਵਾਂਗੇ, ਕਿਉਂਕਿ ਆਪਾਂ ਮੈਰੀਨੇਸ਼ਨ ਵੇਲੇ ਵੀ ਨਮਕ ਪਾਇਆ ਸੀ, ਇਸ ਲਈ ਨਮਕ ਜ਼ਿਆਦਾ ਨਾ ਹੋ ਜਾਏ, ਹਿਸਾਬ ਨਾਲ ਹੀ ਨਮਕ ਪਾਵਾਂਗੇ। ਨਮਕ ਪਾਉਣ ਦੇ ਨਾਲ ਟਮਾਟਰ ਜਲਦੀ ਪੱਕ ਜਾਣਗੇ। ਵਿੱਚ ਵਿੱਚ ਦੀ ਹਿਲਾਉਂਦੇ ਰਵਾਂਗੇ।
ਤੇ ਹੁਣ ਆਪਾਂ ਜਾਂ ਤਾਂ ਢੱਕ ਕੇ ਪਕਾ ਲਵਾਂਗੇ ਜਾਂ ਇੱਕ ਵਿਸਲ ਲਵਾ ਲਵਾਂਗੇ। ਇਸ ਤਰੀਕੇ ਦੇ ਨਾਲ ਢੱਕ ਕੇ ਵਿਸਲ ਲਵਾਉਣ ਦੇ ਨਾਲ ਤਰੀ ਵਧੀਆ ਬਣ ਕੇ ਤਿਆਰ ਹੋਏਗੀ। ਜਿਸ ਤਰੀਕੇ ਦੇ ਨਾਲ ਆਪਾਂ ਪਿਆਜ਼ ਲਸਣ ਨੂੰ ਕੁੱਟ ਕੇ ਪਾਉਣੇ ਆ, ਉਸ ਤਰੀਕੇ ਦੇ ਨਾਲ ਗਰੇਵੀ ਬਣ ਕੇ ਤਿਆਰ ਹੋਏਗੀ। ਤੇ ਹੁਣ ਆਪਾਂ 1 ਚਮਚ ਹਲਦੀ ਪਾਊਡਰ ਪਾਵਾਂਗੇ। ਦੇਖੋ ਜੀ, ਬਹੁਤ ਹੀ ਵਧੀਆ ਗਰੇਵੀ ਬਣ ਕੇ ਤਿਆਰ ਹੋਈ ਹੈ। ਤੇਲ ਚੰਗੀ ਤਰ੍ਹਾਂ ਬਾਹਰ ਤੱਕ ਆ ਚੁੱਕਿਆ। ਦੇਖੋ ਕਿਸ ਤਰੀਕੇ ਨਾਲ ਗਰੇਵੀ ਆਪਣਾ ਆਇਲ ਛੱਡ ਚੁੱਕੀ ਹੈ। ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਸਾਰੇ ਮਸਾਲਿਆਂ ਨੂੰ, ਚੰਗੀ ਤਰ੍ਹਾਂ ਪਕਾ ਲਵਾਂਗੇ, ਵਿੱਚ ਵਿੱਚ ਦੀ ਹਿਲਾਉਂਦੇ ਰਵਾਂਗੇ। ਪਿਆਜ਼ ਟਮਾਟਰ ਚੰਗੀ ਤਰ੍ਹਾਂ ਘੁਲ ਚੁੱਕੇ ਨੇ, ਉਸੇ ਤਰੀਕੇ ਦੇ ਬਣ ਚੁੱਕੇ ਨੇ ਜਿਸ ਤਰੀਕੇ ਨਾਲ ਆਪਾਂ ਕੁੱਟ ਕੇ ਪਾਉਣੇ ਆ ਮਸਾਲੇ ਨੂੰ। 1 ਚਮਚ ਧਨੀਆ ਪਾਊਡਰ ਪਾਵਾਂਗੇ। ਆਪਾਂ ਜ਼ਿਆਦਾ ਮਸਾਲੇ ਨਹੀਂ ਐਡ ਕਰਾਂਗੇ ਜੀ, ਬਸ 2-3 ਮਸਾਲੇ ਤੇ ਇੱਕ ਧਨੀਆ ਪਾਊਡਰ ਹੀ ਐਡ ਕਰਾਂਗੇ। ਇਸ ਦੇ ਵਿੱਚ ਆਪਾਂ ਫਰੈਸ਼ ਧਨੀਆ ਵੀ ਪਾਵਾਂਗੇ ਜੀ ਤੇ ਧਨੀਆ ਪਾਊਡਰ ਵੀ ਪਾਇਆ ਆਪਾਂ, ਇਸ ਦੇ ਨਾਲ ਟੇਸਟ ਵਧੀਆ ਆਏਗਾ। ਤੇ ਥੋੜ੍ਹੀ ਦੇਰ ਪਕਾ ਲਵਾਂਗੇ। ਥੋੜ੍ਹਾ ਜਿਹਾ ਪਾਣੀ ਪਾਵਾਂਗੇ ਤੇ ਗਰੇਵੀ ਨੂੰ ਪਕਾ ਲਵਾਂਗੇ। ਇਹ ਜੋ ਪਾਣੀ ਪਾਇਆ ਆਪਾਂ, ਇਹ ਇੱਕ ਕੜਛੀ ਪਾਣੀ ਸੀ ਜੀ। ਤੇ ਗਰੇਵੀ ਨੂੰ ਪਕਾ ਲਵਾਂਗੇ। ਹਰਾ ਧਨੀਆ ਪਾਵਾਂਗੇ। ਹਰੇ ਧਨੀਏ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਤੇ ਥੋੜ੍ਹੀ ਦੇਰ ਦੇ ਲਈ ਮਸਾਲਿਆਂ ਨੂੰ ਢੱਕ ਕੇ ਪਕਾ ਲਵਾਂਗੇ। ਤੇ ਹੁਣ ਆਪਾਂ ਵੇਖ ਲੈਂਦੇ ਹਾਂ ਗਰੇਵੀ ਕਿਸ ਤਰੀਕੇ ਦੀ ਹੋ ਚੁੱਕੀ ਹੈ। ਗਰੇਵੀ ਇਸ ਤਰੀਕੇ ਦੀ ਬਣ ਕੇ ਤਿਆਰ ਹੋ ਚੁੱਕੀ ਹੈ। ਹੁਣ ਗਰੇਵੀ ਤਿਆਰ ਹੈ। ਆਪਾਂ ਮੈਰੀਨੇਸ਼ਨ ਕੀਤਾ ਹੋਇਆ ਚਿਕਨ ਵੇਖ ਲੈਂਦੇ ਹਾਂ। ਚਿਕਨ ਨੂੰ ਲਗਭਗ ਆਪਾਂ 15 ਮਿੰਟਾਂ ਦੇ ਲਈ ਰੱਖ ਦਿੱਤਾ ਸੀ। ਚਿਕਨ ਇਸ ਤਰੀਕੇ ਦਾ ਤਿਆਰ ਹੋ ਚੁੱਕਿਆ ਹੈ। ਤੇ ਹੁਣ ਆਪਾਂ ਚਿਕਨ ਨੂੰ ਪਾਵਾਂਗੇ ਕੁੱਕਰ ਦੇ ਵਿੱਚ। ਇਸ ਤਰੀਕੇ ਨਾਲ ਸਾਰੇ ਹੀ ਚਿਕਨ ਨੂੰ ਐਡ ਕਰ ਦੇਵਾਂਗੇ ਕੁੱਕਰ ਦੇ ਵਿੱਚ ਤੇ ਚੰਗੀ ਤਰ੍ਹਾਂ ਹਿਲਾ ਲਵਾਂਗੇ। ਚਿਕਨ ਨੂੰ ਚੰਗੀ ਤਰ੍ਹਾਂ ਹਿਲਾ ਕੇ ਮਸਾਲਿਆਂ ਦੇ ਵਿੱਚ ਪਕਾ ਲਵਾਂਗੇ ਬਿਨਾਂ ਪਾਣੀ ਪਾਏ ਤੋਂ।
ਤਰੀਕੇ ਨਾਲ ਤਰੀ ਵਾਲਾ ਚਿਕਨ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦਾ ਹੈ ਜੀ, ਤੁਸੀਂ ਬਣਾ ਕੇ ਦੇਖਿਓ। ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ 1 ਚਮਚ ਗਰਮ ਮਸਾਲਾ ਪਾਵਾਂਗੇ। ਮਸਾਲੇ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਕੁੱਕਰ ਦੇ ਵਿੱਚ। ਇਸ ਨੂੰ ਵੀ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਚੰਗੀ ਤਰ੍ਹਾਂ ਮਿਕਸ ਕਰਕੇ ਇੱਕ ਹੋਰ ਮਸਾਲਾ ਐਡ ਕਰਾਂਗੇ। ਇਸ ਮਸਾਲੇ ਨੂੰ ਵੀ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਤੇ 1 ਚਮਚ ਕਸੂਰੀ ਮੇਥੀ ਐਡ ਕਰਾਂਗੇ। ਸਾਰੀਆਂ ਚੀਜ਼ਾਂ ਨੂੰ ਮਿਕਸ ਕਰਨ ਤੋਂ ਬਾਅਦ 1 ਗਲਾਸ ਪਾਣੀ ਐਡ ਕਰਾਂਗੇ ਤੇ 3 ਵਿਸਲ ਲਗਾ ਲਵਾਂਗੇ। ਜੇ ਕਈ ਵਾਰ ਆਪਾਂ ਨੂੰ ਕੜੀ ਜ਼ਿਆਦਾ ਪਤਲੀ ਚਾਹੀਦੀ ਹੁੰਦੀ ਹੈ ਤਾਂ ਆਪਾਂ ਉਸਦੇ ਵਿੱਚ ਥੋੜ੍ਹਾ ਜਿਹਾ ਹੋਰ ਪਾਣੀ ਐਡ ਕਰ ਲਵਾਂਗੇ। ਤੇ ਥੋੜ੍ਹੀ ਦੇਰ ਪਕਾ ਲਵਾਂਗੇ ਇਸ ਤਰੀਕੇ ਨਾਲ ਹੀ। ਤੇ ਹੁਣ ਆਪਾਂ 3 ਵਿਸਲ ਲਗਾ ਲਵਾਂਗੇ। ਹੁਣ 3 ਵਿਸਲਾਂ ਹੋ ਚੁੱਕੀਆਂ ਨੇ ਤੇ ਹੁਣ ਆਪਾਂ ਚਿਕਨ ਨੂੰ ਵੇਖ ਲੈਂਦੇ ਹਾਂ। ਚਿਕਨ ਇਸ ਤਰੀਕੇ ਦਾ ਬਹੁਤ ਹੀ ਵਧੀਆ ਬਣ ਕੇ ਤਿਆਰ ਹੈ ਜੀ। ਇਸ ਤਰੀਕੇ ਦੀ ਚਿਕਨ ਕੜੀ ਬਣ ਕੇ ਤਿਆਰ ਹੋ ਚੁੱਕੀ ਹੈ। ਤੇ ਹੁਣ ਆਪਾਂ 1 ਚਮਚ ਗਰਮ ਮਸਾਲਾ ਪਾਵਾਂਗੇ। ਇਹ 2 ਮਸਾਲੇ ਆਪਾਂ ਜੋ ਰੈਗੂਲਰ ਯੂਜ਼ ਕਰਦੇ ਹਾਂ ਉਹ ਮਸਾਲੇ ਪਾਏ ਨੇ ਜੀ ਆਪਾਂ, ਤੇ ਇੱਕ ਮਸਾਲਾ ਆਪਾਂ ਅਲੱਗ ਤੋਂ ਯੂਜ਼ ਕੀਤਾ। ਮਸਾਲੇ ਨੂੰ ਵੀ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਚਿਕਨ ਕੜੀ ਤਿਆਰ ਹੈ। ਹਰਾ ਧਨੀਆ ਪਾਵਾਂਗੇ। ਹੁਣ ਆਪਣੀ ਚਿਕਨ ਕੜੀ ਬਣ ਕੇ ਤਿਆਰ ਹੋ ਚੁੱਕੀ ਹੈ।
ਹੁਣ ਆਪਾਂ ਇਸ chicken curry ਨੂੰ ਇੱਕ ਪਲੇਟ ਦੇ ਜਾਂ ਇੱਕ ਬਾਉਲ ਦੇ ਵਿੱਚ ਸਰਵ ਕਰ ਲਵਾਂਗੇ ਇਸ ਤਰੀਕੇ ਨਾਲ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ, ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਤੇ ਜੇ ਤੁਸੀਂ ਸਾਡੀ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਤਾਂ ਤੁਸੀਂ ਦੂਸਰੀ ਵੀਡੀਓਜ਼ ਵੀ ਜ਼ਰੂਰ ਦੇਖਿਓ ਜੀ। ਇਸ ਤੋਂ ਪਹਿਲਾਂ ਵੀ ਕਈ ਹੋਰ ਵੀਡੀਓਜ਼ ਬਣਾਈਆਂ ਨੇ, ਤੁਸੀਂ ਉਹ ਵੀਡੀਓਜ਼ ਵੀ ਜ਼ਰੂਰ ਦੇਖਿਓ ਜੀ।